ਕੀ ਨਾਮ ਆਪਣਾ?
ਦੀਨ ਮੁਹੰਮਦ। ਬਾਪ ਦਾ ਨਾਂ ਨੂਰ ਮੁਹੰਮਦ, ਮਾਂ ਦਾ ਐਸਾਂ ਬੀਬੀ। ਦਾਦਾ ਜਿਹੜਾ ਸੀਗਾ ਉਹਦਾ ਨਾਂ ਸੀ ਜਿਉਣ।
ਪਿੰਡ ਦਾ ਕੀ ਨਾਮ ਆ?
ਇਸ ਦਾ 167 ਦਾ। ਕੌਮ ਜਾਟੀ ਹੈ, ਕੌਮ ਭੁੱਕ ਹੈ।
ਉਜਾੜਾ ਪਿਆ, ਆਪਣੀ ਉਮਰ ਕਿੰਨੀ ਸੀ ਉਸ ਸਮੇਂ?
ਉਦੋਂ 26 ਸਾਲ ਹੀ ਸੀ। ਜਨਮ ਸਾਡਾ ਹੋਇਆ ਜ਼ਿਲ੍ਹੇ firozpur ਦੇ ਵਿੱਚ, ਤਹਿਸੀਲ ਜੀਰੇ ਚ।
ਪਿੰਡ ਕਿਹੜਾ ਸੀ ਆਪਣਾ?
ਤੇ ਪਿੰਡ ਸੀਗਾ ਤਖਤੂ ਵਾਲਾ। ਤਖਤੂ ਵਾਲਾ ਲਾਗੇ ਲਾਗੇ ਕਾਲੀਆਂ ਵਾਲਾ ਸੀਗਾ, ਅੱਧਾ ਕੁ ਸਿੱਖਾਂ ਦਾ ਸੀ, ਅੱਧਾ ਕੁ ਰਾਈਆਂ ਦਾ ਸੀ। ਮੇਲਕ ਵੀ ਇੱਦਾਂ ਹੀ ਸੀ, ਅੱਧੇ ਕੁ ਸਿੱਖ ਅੱਧੇ ਕੁ ਮੁਸਲਮਾਨ। ਇੱਧਰ ਗਾਂਹ ਕੌਡੀ ਵਾਲਾ ਸੀ, ਸਗੇੜੇ ਸੀ, ਗੋਗੇ ਵਾਲਾ ਸੀ, ਨਾ ਸੀ, ਮੁਰਾਦਪੁਰ ਸੀ, ਕਾਨੇ ਵਾਲਾ ਸੀ, ਲਲਿਆਂਦੀ ਸੀ।
ਤੁਹਾਡਾ ਨਾਨਕਾ ਪਿੰਡ ਕਿਹੜਾ ਸੀ ਜੀ?
ਦਾਰਾਪੁਰ ਨਕੋਦਰ ਦੀ ਸੀ। ਇੱਦਾਂ ਮਕਾਨ ਦੇਖੇ, ਖੂਹੀਆਂ ਵੇਖੀਆਂ।
ਜਿਹੜੇ ਘਰ ਤੁਸੀਂ ਆ ਕੇ ਵਸੇ ਆ, ਉਹ ਕਿਹਦਾ ਘਰ ਵੱਜਦਾ ਸੀ?
ਉਹ ਘਰ ਬੱਗਾ ਸਿਉਂ ਦਾ।